ਇੱਥੋਂ ਦੇ ਤਕਰੀਬਨ ਨੌਂ ਮਕਾਨ ਨੇ ਜਿਹੜੇ ਉਹ ਹੜ੍ਹਾਂ ਦੇ ਮਾਰ ਦੇ ਵਿੱਚ ਆ ਗਏ ਸੀਗੇ, ਜਿਨ੍ਹਾਂ ਮਕਾਨਾਂ ਦਾ ਨਾਮ ਨਿਸ਼ਾਨ ਹੀ ਮਿਟ ਗਿਆ ਸੀ।
ਪਰਿਵਾਰ ਸੀਗੇ ਨੌ ਦੇ ਨੌ, ਇਹ ਕੋਈ ਕਿਸੇ ਦੇ ਘਰ ਵਿੱਚ ਰਹਿ ਰਿਹਾ, ਕੋਈ ਕਿਸੇ ਦੇ ਘਰ ਵਿੱਚ ਰਹਿ ਰਿਹਾ। ਸੋ ਇਹ ਜਿਹੜੀ ਛੱਤ ਆ, ਇਹ ਮੁੱਢਲੀ ਜ਼ਰੂਰਤ ਆ। ਅਸੀਂ ਸਭ ਤੋਂ ਪਹਿਲਾਂ ਇਹਨਾਂ ਪਰਿਵਾਰਾਂ ਨੂੰ ਜਿਹੜੀਆਂ ਉਹ ਛੱਤਾਂ ਬਣਾ ਕੇ, ਘਰ ਬਣਾ ਕੇ ਦੇ ਰਹੇ ਹਾਂ।
ਤੇ ਵਾਅਦਾ ਕੀਤਾ ਸੀਗਾ ਪਿੰਡ ਵਾਲਿਆਂ ਦਾ ਵੀ ਨੌ ਮਕਾਨ ਜਿਹੜੇ ਇੱਥੋਂ ਦੇ ਅਸੀਂ ਉਹ ਬਣਾ ਕੇ ਦੇਵਾਂਗੇ। ਅੱਜ ਉਹ ਅਸੀਂ ਦੋ ਮਕਾਨਾਂ ਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਨ ਲੱਗੇ ਹਾਂ। ਅੱਜ ਉਹਨਾਂ ਦਾ ਨੀਂਹ ਪੱਥਰ ਰੱਖ ਦਿੱਤਾ ਹੈ।
ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆ ਵੀ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਤੇ ਘਰਾਂ ਦੇ ਵਿੱਚ ਪਏ ਖਾਣ ਵਾਲੇ ਦਾਣੇ ਵੀ ਭਿੱਜ ਗਏ ਸੀਗੇ। ਉਸ ਤੋਂ ਬਿਨਾਂ ਜਿਹੜਾ ਹੈਗਾ ਵਾ ਬਹੁਤ ਸਾਰੇ ਜਿਹੜੇ ਘਰ ਸੀਗੇ ਜਿਹੜੇ ਰਾਮਪੁਰ ਗੌਰਾ ਦੇ ਵਿੱਚ ਹੈਗੇ ਸੀਗੇ, ਨੌ ਘਰ ਅਜਿਹੇ ਸੀਗੇ ਜਿਹੜੇ ਫੁੱਲ ਪਾਣੀ ਦੇ ਵਿੱਚ ਜਿਹੜੇ ਹੈਗੇ ਸੀ ਵਹਿ ਗਏ ਸੀਗੇ।
ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਇਹਨਾਂ ਨੇ ਨੌ ਘਰਾਂ ਦਾ ਬੀੜਾ ਚੁੱਕਿਆ, ਜੋ ਨੌ ਘਰ ਬਿਆਸ ਦਰਿਆ ਨੇ ਨਵਾਂ ਰਾਹ ਬਣਾ ਕੇ ਤੇ ਅੱਜ ਵੀ ਪੰਦਰਾਂ ਪੰਦਰਾਂ ਫੁੱਟ ਪਾਣੀ 'ਚ ਵਗ ਰਿਹਾ ਤੇ ਉੱਥੇ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਘਰ ਆ, ਕਿੱਥੇ ਪੈਲੀ ਆ।
ਉਦੋਂ ਹੀ ਜਦੋਂ ਅਸੀਂ ਇੱਥੇ ਆਉਂਦੇ ਸੀ, ਅਸੀਂ ਦੇਖਿਆ ਇਹਨਾਂ ਘਰਾਂ ਦੇ ਹਾਲਾਤ ਦਿਖਾਏ, ਅਸੀਂ ਪਾਣੀ ਵਿੱਚ ਦੀ ਗਏ ਜਦੋਂ ਉੱਥੇ, ਤਾਂ ਉੱਥੇ ਹੁਣ ਸਿਰਫ ਇੱਕ ਟਾਹਲੀ ਖੜੀ ਆ। ਨੌ ਘਰ ਆ ਜਿਹੜੇ ਬੰਨ੍ਹ ਦੇ ਬਿਲਕੁਲ ਸਾਹਮਣੇ ਜਿਹੜੇ ਉਹ ਰੁੜ ਗਏ।
ਤੇ ਜਿਵੇਂ ਕਿ ਬਹੁਤ ਸਾਰੇ ਉਸ ਟਾਈਮ ਸੰਸਥਾ ਹੜ੍ਹਾਂ ਦੇ ਸਮੇਂ ਆਈਆਂ, ਬਹੁਤ ਸਾਰਿਆਂ ਨੇ ਵਾਅਦੇ ਵਾਅਦੇ ਕੀਤੇ ਇਸ ਜਗ੍ਹਾ ਤੇ ਹਾਲਾਤ ਦੇਖ ਕੇ ਭਾਵੁਕ ਹੋ ਕੇ, ਪਰ ਜਿਹੜਾ ਹੈਗਾ ਵਾ ਕੁਝ ਸੰਗਤਾਂ ਜਿਹੜੀਆਂ ਹੈਗੀਆਂ ਵਾ ਇਸ ਟਾਈਮ ਵਾਅਦਿਆਂ ਤੋਂ ਪਿੱਛੇ ਆ। ਉਹਨਾਂ ਅਗਾੜੀ ਵੀ ਬੇਨਤੀ ਆ ਵੀ ਭਾਈ ਜਿਵੇਂ ਜਿਵੇਂ ਜਿਹਦੇ ਜਿਹੜੇ ਵੀਰ ਨਾਲ ਵਾਅਦਾ ਕੀਤਾ ਉਹਨੂੰ ਨਿਭਾਓ।
ਇਹ ਪੰਜਾਬ ਤੇ ਦੇਸ਼ ਦੇ ਦਰਦੀ ਜਾਂ ਕੌਮ ਦੇ ਦਰਦੀ ਬਾਹਰਲਿਆਂ ਦੇਸ਼ਾਂ ਦੀ ਸੰਸਥਾਵਾਂ ਚੱਲ ਰਹੀਆਂ, ਜੋ ਸਾਡੇ ਕੋਲ ਪੰਜਾਬ ਦੇ ਮੁੰਡੇ ਵਿੱਚ ਬਹੁਤ ਤਹਿ ਦਿਲ ਦੇ ਨਾਲ ਸੇਵਾ ਕਰ ਰਹੇ ਆ।
ਮੇਰਾ ਨਾਮ ਅਮਰਜੀਤ ਸਿੰਘ, ਸੈਫ ਇੰਟਰਨੈਸ਼ਨਲ ਦੇ ਜਿਹੜੇ ਸੇਵਾਦਾਰ ਆ। ਤੇ ਅੱਜ ਅਸੀਂ ਬਾਊਪੁਰ ਪਿੰਡ ਪਹੁੰਚੇ ਹਾਂ। ਇੱਥੋਂ ਦੇ ਤਕਰੀਬਨ ਨੌ ਮਕਾਨ ਨੇ ਜਿਹੜੇ ਉਹ ਹੜ੍ਹਾਂ ਦੇ ਮਾਰ ਦੇ ਵਿੱਚ ਆ ਗਏ ਸੀਗੇ, ਜਿਨ੍ਹਾਂ ਮਕਾਨਾਂ ਦਾ ਨਾਮ ਨਿਸ਼ਾਨ ਹੀ ਮਿਟ ਗਿਆ ਸੀ। ਤੇ ਉਹ ਅਸੀਂ ਵਾਅਦਾ ਕੀਤਾ ਸੀਗਾ ਪਿੰਡ ਵਾਲਿਆਂ ਦਾ ਵੀ ਨੌ ਮਕਾਨ ਜਿਹੜੇ ਇੱਥੋਂ ਦੇ ਅਸੀਂ ਉਹ ਬਣਾ ਕੇ ਦੇਵਾਂਗੇ ਸੈਫ ਇੰਟਰਨੈਸ਼ਨਲ ਵੱਲੋਂ। ਤੇ ਅੱਜ ਉਹ ਅਸੀਂ ਦੋ ਮਕਾਨਾਂ ਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਨ ਲੱਗੇ ਹਾਂ। ਅੱਜ ਉਹਨਾਂ ਦਾ ਨੀਂਹ ਪੱਥਰ ਰੱਖ ਦਿੱਤਾ ਹੈ। ਇਸ ਤਰ੍ਹਾਂ ਜਿੰਨਾ ਬਾਕੀ ਮਕਾਨ ਨੇ ਜਿਹੜੇ ਜਿੱਦਾਂ ਜਿੱਦਾਂ ਉਹਨਾਂ ਦੀ ਜਗ੍ਹਾ ਮਿਲ ਜੂਗੀ, ਉਹ ਮਕਾਨ ਨਾਲ ਦੀ ਨਾਲ ਫਿਰ ਦੁਬਾਰਾ ਤਿਆਰ ਕੀਤੇ ਜਾਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸਿੰਘ, ਸੈਫ ਇੰਟਰਨੈਸ਼ਨਲ ਤੋਂ ਸੇਵਾਦਾਰ ਹਾਂ ਜੀ ਅਸੀਂ। ਸੋ ਇੱਥੇ ਜਦੋਂ ਪਾਣੀ ਚੱਲਦਾ ਸੀ, ਅਸੀਂ ਉਦੋਂ ਤੋਂ ਹੀ ਇੱਥੇ ਜਿਹੜੀਆਂ ਇੱਥੇ ਨਹੀਂ ਮਤਲਬ ਪੂਰੇ ਪੰਜਾਬ ਦੇ ਵਿੱਚ ਹੀ ਸੇਵਾ ਕਰ ਰਹੇ ਸੀ। ਜਿੱਥੇ ਜਿੱਥੇ ਵੀ ਹੜ੍ਹ ਆਏ ਸੀਗੇ, ਇੱਥੇ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਲਗਾਤਾਰ ਸੇਵਾ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੀਆਂ ਸੀ। ਉਦੋਂ ਹੀ ਜਦੋਂ ਅਸੀਂ ਇੱਥੇ ਆਉਂਦੇ ਸੀ, ਅਸੀਂ ਦੇਖਿਆ ਭਾਈ ਸਾਹਿਬ ਸੋਢੀ ਸਿੰਘ ਜੀ ਸਾਨੂੰ ਮਿਲੇ, ਇਹਨਾਂ ਨੇ ਸਾਨੂੰ ਇਹਨਾਂ ਘਰਾਂ ਦੇ ਹਾਲਾਤ ਦਿਖਾਏ। ਅਸੀਂ ਪਾਣੀ ਵਿੱਚ ਦੀ ਗਏ ਜਦੋਂ ਉੱਥੇ, ਤਾਂ ਉੱਥੇ ਹੁਣ ਸਿਰਫ ਇੱਕ ਟਾਹਲੀ ਖੜੀ ਆ। ਨੌ ਘਰ ਆ ਜਿਹੜੇ ਬੰਨ੍ਹ ਦੇ ਬਿਲਕੁਲ ਸਾਹਮਣੇ ਜਿਹੜੇ ਉਹ ਰੁੜ ਗਏ। ਸੋ ਹੁਣ ਜਿੰਨੇ ਵੀ ਇਹ ਅ, ਪਰਿਵਾਰ ਸੀਗੇ ਨੌ ਦੇ ਨੌ, ਇਹ ਕੋਈ ਕਿਸੇ ਦੇ ਘਰ ਵਿੱਚ ਰਹਿ ਰਿਹਾ, ਕੋਈ ਕਿਸੇ ਦੇ ਘਰ ਵਿੱਚ ਰਹਿ ਰਿਹਾ। ਸੋ ਇਹ ਜਿਹੜੀ ਛੱਤ ਆ, ਇਹ ਮੁੱਢਲੀ ਜ਼ਰੂਰਤ ਆ। ਅਸੀਂ ਸਭ ਤੋਂ ਪਹਿਲਾਂ ਇਹਨਾਂ ਪਰਿਵਾਰਾਂ ਨੂੰ ਜਿਹੜੀਆਂ ਉਹ ਛੱਤਾਂ ਬਣਾ ਕੇ, ਘਰ ਬਣਾ ਕੇ ਦੇ ਰਹੇ ਹਾਂ। ਬਾਕੀ ਦੀ ਜਿਹੜੀ ਇਹਨਾਂ ਦੀ ਜ਼ਿੰਦਗੀ ਆ, ਉਹ ਆਪੇ ਹੌਲੀ ਹੌਲੀ ਲੀਹ ਦੇ ਉੱਤੇ ਆ ਜੂਗੀ। ਤੇ ਇਸ ਤੋਂ ਬਿਨਾਂ ਜਿਹੜਾ ਸੈਫ ਇੰਟਰਨੈਸ਼ਨਲ ਵੱਲੋਂ ਬਾਕੀ ਵੀ ਅ, ਪੰਜਾਬ ਦੇ ਵਿੱਚ ਜਿਵੇਂ ਅਜਨਾਲਾ ਏਰੀਆ ਹੋ ਗਿਆ, ਰਮਦਾਸ ਆ ਜਾਂ ਡੇਰਾ ਬਾਬਾ ਨਾਨਕ ਆ, ਉੱਥੇ ਵੀ ਸਾਡੀਆਂ ਸੇਵਾਵਾਂ ਚੱਲ ਰਹੀਆਂ। ਉਸ ਇਲਾਕੇ ਦੇ ਵਿੱਚ ਜਿੰਨੇ ਵੀ ਪਰਿਵਾਰਾਂ ਦਾ ਜੋ ਵੀ ਸਮਾਨ ਸੀਗਾ ਘਰ ਦਾ, ਚਾਹੇ ਉਹ ਬੈੱਡ ਸੀ, ਚਾਹੇ ਉਹ ਫਰਿੱਜਾਂ ਸੀਗੀਆਂ ਜਾਂ ਵਾਸ਼ਿੰਗ ਮਸ਼ੀਨਾਂ, ਜੋ ਵੀ ਖਰਾਬ ਹੋਇਆ ਉਹ ਵੰਡਿਆ ਗਿਆ ਪਹਿਲੇ ਫੇਜ਼ ਦੇ ਵਿੱਚ। ਪਹਿਲੇ ਨਾਲ ਹੀ ਅਸੀਂ ਜਦੋਂ ਅ, ਪਾਣੀ ਚੱਲਦਾ ਸੀ, ਮੈਡੀਕਲ ਸੇਵਾਵਾਂ ਦੀ ਜਿਹੜੀ ਉਹ ਦੇ ਰਹੇ ਸੀਗੇ। ਤੇ ਨਾਲ ਹੀ ਇੱਥੇ ਹਰੀਕੇ ਦੇ ਨਾਲ ਪਿੰਡ ਫੱਤੇ ਵਾਲਾ ਜੀ, ਉਹ ਜਿਹੜਾ ਪਿੰਡ ਆ, ਉਹ ਸਾ- ਉਸ ਪਿੰਡ ਦੇ ਜਿੰਨੇ ਕਿਸਾਨ ਸੀਗੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਹਰ ਕਿਸਾਨ ਦੇ ਪੰਜ ਕਿੱਲੇ ਦੀ ਜਿਹੜੀ ਫਸਲ ਆ ਉਹ ਅਸੀਂ ਕਣਕ ਬੀਜ ਕੇ ਦਿੱਤੀ ਆ। ਹੁਣ ਉੱਥੇ ਡੀਜ਼ਲ ਵੀ ਵੰਡਿਆ ਗਿਆ ਵਾ, ਬੀਜ, ਡੀਏਪੀ, ਜੋ ਵੀ ਉਹਨਾਂ ਨੂੰ ਜ਼ਰੂਰਤ ਸੀ ਉਹ ਵੰਡੀ ਗਈ। ਤੇ ਹਜੇ ਵੀ ਜਿਹੜੀਆਂ ਸੇਵਾਵਾਂ ਚੱਲ ਰਹੀਆਂ। ਤੇ ਜੇ ਘਰਾਂ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹ ਆਏ, ਉੱਥੇ ਅਸੀਂ ਤਕਰੀਬਨ ਚਾਲੀ ਦੇ ਕਰੀਬ ਜਿਹੜੇ ਘਰ ਆ ਉਹ ਲਿਸਟ ਆਊਟ ਕਰ ਲਏ ਨੇ ਜਿਹੜੇ ਅਸੀਂ ਬਣਾਉਣੇ ਨੇ। ਸੋ ਇਹ ਸਾਰੀ ਜੋ ਵੀ ਸੇਵਾਵਾਂ ਵਾ ਉਹ ਸੰਗਤ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ। ਸੰਗਤ ਇਸੇ ਤਰ੍ਹਾਂ ਅ, ਸਹਿਯੋਗ ਦਿੰਦੀ ਰਹੇ ਤਾਂ ਅੱਗੇ ਹੋਰ ਵੀ ਜਿਹੜੇ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ।
ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਵਾ SULTANPUR LODHI ਦੇ ਬਾਊਪੁਰ ਏਰੀਏ ਦੇ ਵਿੱਚ ਜਿਹੜਾ ਹੈਗਾ ਵਾ ਹੜ੍ਹ ਪ੍ਰਭਾਵਿਤ ਬਹੁਤ ਜ਼ਿਆਦਾ ਸੰਗਤ ਹੋਈ ਹੈ ਜੀ। ਤੇ ਇਸ ਦੇ ਵਿੱਚ ਜਿਹੜਾ ਹੈਗਾ ਵਾ ਜਿਵੇਂ ਕਿ ਆਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆ ਵੀ ਜਿਹੜੀਆਂ ਫਸਲਾਂ ਬਰਬਾਦ ਹੋਈਆਂ ਤੇ ਘਰਾਂ ਦੇ ਵਿੱਚ ਪਏ ਖਾਣ ਵਾਲੇ ਦਾਣੇ ਵੀ ਭਿੱਜ ਗਏ ਸੀਗੇ। ਉਸ ਤੋਂ ਬਿਨਾਂ ਜਿਹੜਾ ਹੈਗਾ ਵਾ ਬਹੁਤ ਸਾਰੇ ਜਿਹੜੇ ਘਰ ਸੀਗੇ ਜਿਹੜੇ ਰਾਮਪੁਰ ਗੌਰਾ ਦੇ ਵਿੱਚ ਹੈਗੇ ਸੀਗੇ, ਨੌ ਘਰ ਅਜਿਹੇ ਸੀਗੇ ਜਿਹੜੇ ਫੁੱਲ ਪਾਣੀ ਦੇ ਵਿੱਚ ਜਿਹੜੇ ਹੈਗੇ ਸੀ ਵਹਿ ਗਏ ਸੀਗੇ। ਤੇ ਉਸ ਜਗ੍ਹਾ ਤੇ ਜੇ ਆਪਾਂ ਹੁਣ ਵੀ ਜਾਈਏ ਤਾਂ ਬਹੁਤ ਡਰਾਵਨਾ ਦ੍ਰਿਸ਼ ਹੁੰਦਾ ਆ, ਕਿਉਂਕਿ ਪਾਣੀ ਦੀ ਸਪੀਡ ਘੱਟੋ ਘੱਟ ਵੀ ਉੱਥੇ ਇਸ ਟਾਈਮ ਸੱਤ ਸੌ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲਦੀ ਹੋਏਗੀ। ਤੇ ਉੱਥੇ ਜਿਹੜੇ ਇਹਨਾਂ ਸਿੰਘਾਂ ਦੇ ਘਰ ਸੀਗੇ, ਜੋ ਕਿ ਆਪਾਂ ਇਸ ਟਾਈਮ ਨੀਂਹ ਪੱਥਰ ਰੱਖਿਆ ਆ ਸੈਫ ਇੰਟਰਨੈਸ਼ਨਲ ਵੱਲੋਂ, ਉਹਨਾਂ ਸਿੰਘਾਂ ਦੇ ਘਰ ਦੇਖੀਏ ਤੇ ਉੱਥੇ ਇਸ ਟਾਈਮ ਉਹਨਾਂ ਦੇ ਨਾਮੋ ਨਿਸ਼ਾਨ ਵੀ ਨਹੀਂ ਰਹਿ ਗਿਆ। ਤੇ ਪਹਿਲਾਂ ਕੁਝ ਨਿਸ਼ਾਨ ਹੈਗੇ ਸੀਗੇ ਅੱਜ ਤੋਂ ਇੱਕ ਮਹੀਨਾ ਪਹਿਲਾਂ, ਇਸ ਟਾਈਮ ਜਿਹੜਾ ਹੈਗਾ ਉਹ ਇੱਕ ਨਿਸ਼ਾਨ ਵੀ ਉੱਥੇ ਨਹੀਂ ਹੈ ਜੀ। ਤੇ ਜਿਵੇਂ ਕਿ ਬਹੁਤ ਸਾਰੇ ਉਸ ਟਾਈਮ ਸੰਸਥਾ ਹੜ੍ਹਾਂ ਦੇ ਸਮੇਂ ਆਈਆਂ, ਬਹੁਤ ਸਾਰਿਆਂ ਨੇ ਵਾਅਦੇ ਵਾਅਦੇ ਕੀਤੇ ਇਸ ਜਗ੍ਹਾ ਤੇ ਹਾਲਾਤ ਦੇਖ ਕੇ ਭਾਵੁਕ ਹੋ ਕੇ, ਪਰ ਜਿਹੜਾ ਹੈਗਾ ਵਾ ਕੁਝ ਸੰਗਤਾਂ ਜਿਹੜੀਆਂ ਹੈਗੀਆਂ ਵਾ ਇਸ ਟਾਈਮ ਵਾਅਦਿਆਂ ਤੋਂ ਪਿੱਛੇ ਆ। ਉਹਨਾਂ ਅਗਾੜੀ ਵੀ ਬੇਨਤੀ ਆ ਵੀ ਭਾਈ ਜਿਵੇਂ ਜਿਵੇਂ ਜਿਹਦੇ ਜਿਹਦੇ ਵੀਰ ਨਾਲ ਵਾਅਦਾ ਕੀਤਾ ਉਹਨੂੰ ਨਿਭਾਓ।
ਤੇ ਜਿਹੜਾ ਸੈਫ ਇੰਟਰਨੈਸ਼ਨਲ ਵਾਅਦਾ ਕੀਤਾ ਗਿਆ ਸੀਗਾ ਇਸ ਹਲਕੇ ਦੇ ਵਿੱਚ ਵੀ ਆਪਾਂ ਜਿਹੜੇ ਹੈਗੇ ਆ ਨੌ ਘਰ ਜਿਹੜੇ ਹੈਗੇ ਆ ਬਣਾ ਕੇ ਦਵਾਂਗੇ, ਉਹ ਜਿਹੜੇ ਨੌ ਦੇ ਨੌ ਘਰ ਜਿਹੜੇ ਹੈਗੇ ਆ ਉਹ ਬਣਾ ਕੇ ਦਿੱਤੇ ਜਾਣਗੇ। ਤੇ ਉਹਨਾਂ ਦੇ ਵਿੱਚੋਂ ਅੱਜ ਦੋਵਾਂ ਦੇ ਵਿੱਚੋਂ ਨੀਂਹ ਪੱਥਰ ਜਿਹੜਾ ਹੈਗਾ ਵਾ ਸੰਗਤਾਂ ਵੱਲੋਂ ਰੱਖਿਆ ਗਿਆ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਜਿਹੜੇ ਹੈਗੇ ਦੂਜੇ ਜਿਹੜੇ ਹੈਗੇ ਆ, ਇਹਨਾਂ ਤੋਂ ਬਿਨਾਂ ਹੋਰ ਪੰਜ ਘਰਾਂ ਨੂੰ ਜ਼ਮੀਨ ਮਿਲ ਚੁੱਕੀ ਆ ਜੀ, ਤੇ ਉਹਨਾਂ ਪੰਜਾਂ ਘਰਾਂ ਦਾ ਵੀ ਨੀਂਹ ਪੱਥਰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਰੱਖਿਆ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਸੈਫ ਇੰਟਰਨੈਸ਼ਨਲ ਨੂੰ ਸੇਵਾ ਕੀਤੀ ਜਾ ਰਹੀ ਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਇਹਨਾਂ ਨੇ ਨੌ ਘਰਾਂ ਦਾ ਬੀੜਾ ਚੁੱਕਿਆ, ਜੋ ਨੌ ਘਰ ਬਿਆਸ ਦਰਿਆ ਨੇ ਨਵਾਂ ਰਾਹ ਬਣਾ ਕੇ ਤੇ ਅੱਜ ਵੀ ਪੰਦਰਾਂ ਪੰਦਰਾਂ ਫੁੱਟ ਪਾਣੀ 'ਚ ਵਗ ਰਿਹਾ ਤੇ ਉੱਥੇ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਘਰ ਆ, ਕਿੱਥੇ ਪੈਲੀ ਆ। ਤੇ ਉਹਦੇ ਵਿੱਚੋਂ, ਉਸ ਦਰਦ ਦੇ ਵਿੱਚੋਂ ਇਹ ਪੰਜਾਬ ਤੇ ਦੇਸ਼ ਦੇ ਦਰਦੀ ਜਾਂ ਕੌਮ ਦੇ ਦਰਦੀ ਬਾਹਰਲਿਆਂ ਦੇਸ਼ਾਂ ਦੀ ਸੰਸਥਾਵਾਂ ਚੱਲ ਰਹੀਆਂ, ਜੋ ਸਾਡੇ ਕੋਲ ਪੰਜਾਬ ਦੇ ਮੁੰਡੇ ਵਿੱਚ ਬਹੁਤ ਤਹਿ ਦਿਲ ਦੇ ਨਾਲ ਸੇਵਾ ਕਰ ਰਹੇ ਆ, ਤੇ ਉਹਨਾਂ ਨੇ ਇੱਥੇ ਆ ਕੇ ਇੱਕ ਅਹਿਮ ਜ਼ਿੰਮੇਵਾਰੀ ਸਮਝੀ ਕਿ ਇਹਨਾਂ ਨੂੰ ਘਰ ਦੇਣਾ ਬਹੁਤ ਜ਼ਰੂਰੀ ਆ, ਇਹਨਾਂ ਦੀ ਸਿਰ ਤੇ ਛੱਤ ਬਣਾਉਣੀ ਬਹੁਤ ਜ਼ਰੂਰੀ ਆ। ਤੇ ਅਸੀਂ ਇਹ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਬਾਕੀ ਵੀ ਸੰਸਥਾ ਆ ਕੇ ਜ਼ਮੀਨਾਂ ਪੱਧਰੀਆਂ ਕਰ ਰਹੀਆਂ ਜਾਂ ਬੰਨ੍ਹ ਬਣਾ ਰਹੀਆਂ, ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜਿਹੜੇ ਵੀ ਲੋਕ ਅੱਜ ਇਸ ਹੜ੍ਹ ਪ੍ਰਭਾਵਿਤ ਇਲਾਕੇ ਦੇ ਨਾਲ ਜੁੜ ਕੇ ਤੇ ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਸੇਵਾ ਕਰ ਰਹੇ ਆ, ਉਹਨਾਂ ਦੀ ਸਤਿਗੁਰੂ ਪਾਤਸ਼ਾਹ ਕਲਗੀਧਰ ਪਾਤਸ਼ਾਹ ਚੜ੍ਹਦੀ ਕਲਾ ਕਰੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਗਾਂਹ ਇਹਨਾਂ ਨੂੰ ਤਰੱਕੀਆਂ ਦੇਵੇ ਵੱਧ ਤੋਂ ਵੱਧ ਤੇ ਇਸ ਇਲਾਕੇ ਨੂੰ ਮੁੜ ਵਸੇਬੇ ਵਾਸਤੇ ਸਤਿਗੁਰੂ ਮਿਹਰ ਕਰੇ ਤੇ ਇਹ ਲੋਕ ਆਪਦੇ ਪੈਰਾਂ ਸਿਰ ਖੜੇ ਹੋ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।